Hoshiarpur media ਤੇ ਤੁਹਾਡਾ ਸਵਾਗਤ ਹੈ। ਅੱਜ Hoshiarpur ਵਿਖੇ ਕਿਸਾਨਾਂ ਵੱਲੋਂ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਿਹਾ ਮਿੰਨੀ ਸਾਈਟ ਵਿੱਚ, ਜਿੱਥੇ ਹਜ਼ਾਰਾਂ ਦੀ ਜਨਸੰਖਿਆ ਦੇ ਵਿੱਚ ਟਰੈਕਟਰ ਮਾਰਚ ਜਿਹੜਾ ਆ ਕਿਸਾਨਾਂ ਵੱਲੋਂ ਕੱਢਿਆ ਗਿਆ। ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਆ ਮਾਰਚ ਕੱਢਿਆ ਜਾ ਰਿਹਾ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਿਹਾ, Hoshiarpur ਸਿਟੀ ਤੋਂ ਸਾਂਝੀਆਂ ਕਰ ਰਿਹਾ। ਸੋ ਲਗਾਤਾਰ ਸਾਡੇ channel ਨਾਲ ਜੁੜੇ ਰਹੋ। ਸੋ ਟਰੈਕਟਰ ਮਾਰਚ ਜਿਹੜਾ ਕੱਢਿਆ ਜਾ ਰਿਹਾ ਕਿ ਕਿਸਾਨਾਂ ਦੀ ਜ਼ਮੀਨਾਂ ਨੂੰ ਲੈ ਕੇ ਜਿਹੜਾ ਹੋਇਆ ਜਾ ਰਿਹਾ ਕਿ ਕਿਸਾਨਾਂ ਨੇ ਕਿਹਾ ਕਿ ਜਿਹੜੀ ਜ਼ਮੀਨਾਂ ਅਸੀਂ ਨਹੀਂ ਖੋਹਣ ਦੇਵਾਂਗੇ। ਸੋ ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ Hoshiarpur media ਤੋਂ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਪੰਜਾਬ ਸਰਕਾਰ ਵੱਲੋਂ ਧੱਕੇ ਨਾਲ ਕਿਸਾਨਾਂ ਦੀ ਜ਼ਮੀਨ ਖੋਹੀ ਜਾ ਰਹੀ ਆ, ਉਹਦੇ ਵਿਰੁੱਧ ਸਾਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਹੋ ਰਿਹਾ, ਜਿਸ ਦੇ ਤਹਿਤ ਅੱਜ Hoshiarpur ਦੇ ਵਿੱਚ ਵੀ ਸਾਡੇ ਜਿਹੜੇ ਦੋ ਤਿੰਨ ਪਿੰਡ ਆ, ਉਰਹੀਰਾ, ਸ਼ੇਰਗੜ੍ਹ ਤੇ ਢੋਲਣਵਾਲ ਪਿੰਡਾਂ ਦੀ ਜਿਹੜੀ ਜ਼ਮੀਨ ਆ ਰਹੀ ਆ, ਉਹਦੇ ਵਿਰੋਧ ਵਿੱਚ ਅਸੀਂ Hoshiarpur ਦੇ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਆ। ਸੋ ਅੱਜ ਦਾ ਸਾਡਾ ਰੋਸ ਪ੍ਰਦਰਸ਼ਨ ਜਿਹੜਾ, ਇਹ ਸਰਕਾਰ ਨੂੰ ਇੱਕ ਚੇਤਾਵਨੀ ਆ ਵੀ ਜਾਂ ਤਾਂ ਉਹ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਜਿੰਨੀ ਛੇਤੀ ਹੋ ਸਕਦਾ ਉਹ ਵਾਪਸ ਲੈ ਲਵੇ, ਨਹੀਂ ਤਾਂ ਹੁਣ ਤਾਂ ਅਜੇ ਸਿਰਫ ਅਸੀਂ ਟਰੈਕਟਰ ਮਾਰਚ ਕਰ ਰਹੇ ਹਾਂ ਤੇ ਅਸੀਂ ਇਹਨਾਂ ਜਿੰਨੇ ਵੀ ਆ 94 ਭੇਡਾਂ ਜਿਹੜੀਆਂ ਝਾੜੂ ਵਾਲਿਆਂ ਦੀਆਂ ਸਾਡੀ ਗਲਤੀ ਦੇ ਨਾਲ ਅਸੀਂ ਚੁਣ ਬੈਠੇ ਆ, ਅਸੀਂ ਇਹਨਾਂ ਦਾ ਘਰੋਂ ਜਿਹੜਾ ਉਹ ਬਾਹਰ ਨਿਕਲਣਾ ਉਹ ਮੁਸ਼ਕਲ ਕਰ ਦਿਆਂਗੇ। ਕਿਸੇ ਭੁਲੇਖੇ ਦੇ ਵਿੱਚ ਨਾ ਰਹਿਣ ਕਿ ਪਹਿਲਾਂ ਦੋ ਵਾਰੀ ਐਸਕੇਐਮ ਤੇ ਐਸਕੇਐਮ ਗੈਰ ਰਾਜਨੀਤਿਕ ਨੂੰ ਜੋ ਖਦੇੜ ਦਿੱਤਾ ਜਾਂ ਜੋ ਉੱਥੇ ਲੁੱਟ ਖੋਹ ਮਚਾਈ ਆ, ਉਹ ਇਹਨਾਂ ਦੇ ਮਨ ਵਿੱਚ ਭੁਲੇਖਾ ਆ। ਸਾਰੇ ਕਿਸਾਨ ਜਥੇਬੰਦੀਆਂ, ਅੱਜ ਤੁਹਾਨੂੰ ਮੀਡੀਆ ਨੂੰ ਪਤਾ ਲੱਗ ਗਿਆ ਹੋਣਾ, ਆਪਾਂ ਸਾਰੇ ਬਿਲਕੁਲ ਇਕੱਠੇ ਆ। ਕਿਸੇ ਵੀ ਕਿਸਾਨ ਦੀ ਇੱਕ ਮਰਲਾ ਜ਼ਮੀਨ ਵੀ ਜਿਹੜੀ ਆ, ਉਹ ਪੰਜਾਬ ਸਰਕਾਰ ਨੂੰ ਖੋਹਣ ਨਹੀਂ ਦਿੱਤੀ ਜਾਊਗੀ।
ਹਜ਼ਾਰਾਂ ਦੀ ਸੰਖਿਆ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਅੱਜ ਹੋ ਰਿਹਾ, ਇਹ ਪੰਜਾਬ ਸਰਕਾਰ ਨੂੰ ਉਹਦੀਆਂ ਨੀਹਾਂ ਹਿਲਾ ਕੇ ਰੱਖ ਦੇਗਾ। ਉਹਨੂੰ ਇਹ ਦੱਸਣ ਵਾਸਤੇ ਕਿ ਭਾਈ ਇਹ ਟ੍ਰੇਲਰ ਹੈ, ਅਸਲ ਹਜੇ ਜਿਹੜਾ ਫਿਲਮ ਹੈ ਉਹ ਬਾਕੀ ਹੈ। ਇਸ ਕਰਕੇ ਪਾਲਿਸੀ ਨੂੰ ਵਾਪਸ ਲੈ ਲਓ, ਉਹ ਚੰਗਾ ਰਹੂ, ਚੰਗਾ ਰਹੂ।
ਟਰੈਕਟਰ ਮਾਰਚ ਕੱਢਿਆ ਨਾ, ਐਸਕੇਐਮ ਦੀ ਕਾਲ ਸੀ, ਅੱਜ ਦਿਖਾ ਦਿੱਤਾ ਉਹ ਸਰਕਾਰ ਨੂੰ, ਅੰਨ੍ਹੀ ਬੋਲੀ ਸਰਕਾਰ ਨੂੰ ਕਿ ਸਾਡੀਆਂ ਜ਼ਮੀਨਾਂ ਜਿਹੜੀਆਂ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਡੇ ਨਾਮ ਲਗਾਈਆਂ ਸੀ, ਸਾਡਿਆਂ ਪੜਦਾਦਿਆਂ ਨੂੰ ਦਿੱਤੀਆਂ ਸੀਗੀਆਂ, ਅੱਜ ਉਹ ਜ਼ਮੀਨਾਂ ਸਾਂਭਣ ਦਾ ਸਾਡੇ ਲਈ ਸਮਾਂ ਆ ਗਿਆ। ਉਹ ਜ਼ਮੀਨਾਂ ਦੇ ਉੱਪਰ ਅਗਰ ਦਿੱਲੀ ਚੱਲ ਕੇ, ਦਿੱਲੀ ਤੋਂ ਕੋਈ ਵੀ ਆਵੇ, ਕੋਈ ਵੀ ਅਧਿਕਾਰੀ ਆਵੇ, ਚਾਹੇ ਉਹ ਪੁਲਿਸ ਵਾਲਾ ਹੋਵੇ, ਕੋਈ ਵੀ ਆਵੇ, ਸਾਡੀ ਜ਼ਮੀਨ ਦੇ ਉੱਪਰ ਪੈਰ ਪਾਏਗਾ ਤੇ ਉਹਨੂੰ ਆਪਣਾ ਉਹਦਾ ਇਲਜ਼ਾਮ ਭੁਗਤਣਾ ਪਏਗਾ। ਸਾਡੀਆਂ ਜ਼ਮੀਨਾਂ ਦੇ ਉੱਪਰ ਕੋਈ ਗੈਰ ਪੈਰ ਨਹੀਂ ਪਾ ਸਕਦਾ। ਇਹ ਜ਼ਮੀਨ ਸਾਨੂੰ ਸਾਡੀ ਵਿਰਾਸਤ 'ਚ ਮਿਲੀ ਆ ਤੇ ਇਹ ਜ਼ਮੀਨ ਸਾਡੀ ਵਿਰਾਸਤ 'ਚ ਚੱਲਦੀ ਰਹੇਗੀ।
ਤੇ ਕੀ ਸਰ, ਹੁਣ ਵਾਲੇ ਮੰਤਰੀਆਂ ਨੂੰ ਜਿਹੜਾ ਪਿੰਡਾਂ ਦੇ ਵਿੱਚ ਵੜਨ ਤੋਂ ਰੋਕਿਆ ਜਾਵੇਗਾ ਜਾਂ ਪਿੰਡਾਂ ਦੇ ਵਿੱਚ ਆਉਣਗੇ ਮੰਤਰੀ ਵਗੈਰਾ?
ਨਹੀਂ, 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 ਇਹਦਾ ਤੁਸੀਂ ਦੇਖਿਆ ਬੀਜੇਪੀ ਦੀ ਸਰਕਾਰ ਕਿੱਦਾਂ ਗਈ ਹੈ ਇੱਥੋਂ। ਅੱਗੇ ਉਹ ਵੀ ਸੀਟਾਂ ਲੈਂਦੀ ਹੁੰਦੀ ਸੀ ਅਕਾਲੀ ਦਲ ਨਾਲ ਰਲ ਕੇ, ਕਿੱਦਾਂ ਕੱਪੜੇ ਪਾੜੇ ਉਹਨਾਂ ਦੇ, ਤਾਂ ਹੁਣ ਵਾਰੀ ਇਹਨਾਂ ਦੀ ਆ। ਬਣਾਏ ਅਸੀਂ ਸੀਗੇ ਇਹ, ਪਰ ਹੁਣ ਜੇ ਤਾਂ ਇਹ ਆ 2-4 ਦਿਨਾਂ ਦੇ ਵਿੱਚ, ਅਸੀਂ ਜ਼ਿਆਦਾ ਟਾਈਮ ਨਹੀਂ ਦੇਣਾ ਸੀ ਇਹ ਸਰਕਾਰ ਨੂੰ, ਜੇ ਤਾਂ 2-4 ਦਿਨਾਂ ਵਿੱਚ ਇਹ ਫੈਸਲਾ ਸੁਣਾ ਦਿੰਦੀ ਠੀਕ ਹੈ, ਨਹੀਂ ਤਾਂ ਫਿਰ ਇਹਨਾਂ ਦੇ ਵੀ ਹਾਲ ਉਹ ਹੋਣੇ ਆ ਵੀ ਕੱਪੜੇ ਫਿਰ ਆਪਣੇ ਉਹ ਲੋਹੇ ਦੀਆਂ ਚਾਦਰਾਂ ਦੇ ਬਣਾ ਕੇ ਆਉਣ, ਨਹੀਂ ਤਾਂ ਲੋਕ ਦੁਖੀ ਆ।
ਸਰ।
ਅੱਜ ਜਗਾਉਣ ਦੇ ਵਾਸਤੇ ਇਹ ਜਿਹੜਾ ਟਰੈਕਟਰ ਮਾਰਚ, ਕਿਉਂਕਿ ਇਸ ਸਰਕਾਰ ਨੇ ਸਾਡੀਆਂ ਜਿਹੜੀਆਂ ਢੋਲੋਵਾਲ ਤੇ ਸ਼ੇਰਗੜ੍ਹ ਤੇ ਪੁਰਹੀਰਾਂ ਦੀ 550 ਏਕੜ ਜ਼ਮੀਨ ਜਿਹੜੀ ਆ ਰਿਕਵਾਇਰ ਦੇ, ਅਸੀਂ ਤਾਂ ਰਿਕਵਾਇਰ ਨਹੀਂ ਕਹਾਂਗੇ, ਖੋਹਣ ਦੇ ਆ ਗਈ ਸਾਡੇ ਕੋਲੋਂ। ਉਸ ਦੇ ਰੋਸ ਵਜੋਂ ਅਸੀਂ ਅੱਜ ਆਪਣਾ ਜਿਹੜਾ ਸ਼ਕਤੀ ਪ੍ਰਦਰਸ਼ਨ ਕੀਤਾ। ਦੱਸ ਰਹੇ ਹਾਂ, ਸਰਕਾਰ ਨੂੰ ਚੇਤਾਵਨੀ ਦੇ ਰਹੇ ਹਾਂ, ਤੁਹਾਡੇ ਇਸ ਮੀਡੀਆ ਦੇ ਮਾਧਿਅਮ ਰਾਹੀਂ ਅਸੀਂ ਦੱਸ ਰਹੇ ਹਾਂ ਕਿ ਜੇਕਰ ਤੁਸੀਂ ਇਸ ਪਾਲਿਸੀ ਨੂੰ ਵਾਪਸ ਨਹੀਂ ਲਿਆ ਤੇ ਅਸੀਂ ਤੁਹਾਡੇ ਜਿਹੜੇ ਐਮਐਲਏ, ਤੁਹਾਡੇ ਵਲੰਟੀਅਰ ਪਿੰਡਾਂ 'ਚ ਵੜਨ ਨਹੀਂ ਦੇਵਾਂਗੇ, ਕਿਉਂਕਿ ਜਦ ਤੱਕ ਸਾਡੀਆਂ ਜ਼ਮੀਨਾਂ ਤੇ ਜੇ ਤੁਸੀਂ ਡਾਕੇ ਮਾਰੋਗੇ, ਅਸੀਂ ਤੁਹਾਨੂੰ ਬਖਸ਼ਾਂਗੇ ਨਹੀਂ।